ਕੋਈ ਦੱਸ ਦਿਓ, ਕੋਈ ਵੀਹ ਦੋ ਲੋਹੜੀ ਮਨਾਉਣੀ ਹੈ ਮਿੱਤਰਾਂ ਨੇ।
ਚੱਲ ਸ਼ੁਰੂ ਕਰ, ਚੱਲ।
ਮੈਨੂੰ ਵਧਾਈਆਂ ਲੋਹੜੀ ਦੀਆਂ, ਤੈਨੂੰ ਮੈਨੂੰ ਵਧਾਈਆਂ ਲੋਹੜੀ ਦੀਆਂ। ਮੈਂ ਵਜਾਉਣਾ, ਤੂੰ ਫੜ, ਮੈਂ ਵਜਾਉਣਾ। ਆਹਾ, ਦਿਨ ਖੁਸ਼ੀਆਂ ਦਾ ਆਇਆ ਲੋਹੜੀ ਦਾ।
ਅੱਛਾ, ਵਜਾ ਫਿਰ। ਵਜਾਓ ਜੀ, ਵਜਾਓ।
ਰਾਜੂ, ਪਹਿਲਾਂ ਕਿੰਨੀ ਕੁ ਮੰਗੀ ਲੋਹੜੀ ਜਵਾਕ ਹੁੰਦੇ ਹੋਏ?
ਬੜੇ ਮੰਗੀ ਹੈ ਜੀ, ਬਹੁਤ ਲੋਹੜੀਆਂ ਮੰਗਦੇ ਹੁੰਦੇ।
ਕਿਵੇਂ ਕਿਵੇਂ ਕਰਦੇ ਹੁੰਦੇ?
ਅਗਲਾ ਕਹਿੰਦੇ ਆ ਲੋਹੜੀ ਮੰਗਾਂਗੇ ਅੱਜ, ਭੂਤ ਪਿੰਨੇ, ਖਿੱਲਾਂ, ਰਿਉੜੀਆਂ।
ਅੱਛਾ।
ਲੋਹੜੀ
ਹੈਂ,
ਲਓ ਬਾਈ ਜੀ, ਕੀ ਹਾਲ ਚਾਲ?
ਲੈ ਮੈਨੂੰ ਵੀ ਦੇ।
ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆ ਗਈ ਲੋਹੜੀ, ਹਨਾ ਰਾਜੂ?
ਸਿਟੀ ਮਾਰ।
ਬੇਟੀ
ਅੱਜ ਆ ਲੋਹੜੀ ਬਈ। ਰਾਜੂ ਦਿੜਬਾ ਜੀ ਮੰਡੀ ਲੌਂਗੋਵਾਲ ਦੇ ਵਿੱਚੋਂ ਤਾਂ ਵੈਸੇ ਹਰ ਮੰਡੀ ਆਉਂਦਾ ਕਿ ਆਸਾਂ ਉਮੀਦਾਂ ਆਪਾਂ ਤਿਉਹਾਰਾਂ ਦੀਆਂ ਸਾਰੀ ਕਰਦੇ ਆ ਵੀ ਸੁੱਖਾਂ ਸੁੱਖਦਿਆਂ ਨੂੰ ਆਪਾਂ ਨੂੰ ਅੱਜ ਲੋਹੜੀ ਦਾ ਤਿਉਹਾਰ ਆ ਗਿਆ ਸਾਰਾ।
ਸਾਰੀ ਕਰਦੇ ਹਾਂ। ਹਾਂ ਹਾਂ, ਸਾਰਾ ਆ ਗਿਆ।
ਵੇ ਮੇਰੇ ਛੋਟੇ ਵੱਡੇ ਵੀਰ ਭਰਾ ਭੈਣ ਭਾਈ ਸਾਰੇ ਬਜ਼ੁਰਗ ਸਾਰੇ ਬੈਠੇ ਨੇ ਅੱਜ ਮੰਡੀ ਦੇ ਵਿੱਚ।
ਹਾਂਜੀ
ਤੇ ਊਂ ਤਾਂ ਮੈਂ ਹਰ ਮੰਡੀ ਲਾਉਣਾ, ਮੈਨੂੰ ਵਿਚਾਰਿਆਂ ਦੇ ਮਾਣ ਹੈ, ਮੈਨੂੰ ਬਹੁਤ ਕੁਝ ਦੇ ਕੇ ਤੋਰਦੇ ਨੇ।
ਹਾਂਜੀ
ਹੁਣ ਕਰਨਾ ਕੀ ਹੈ ਤੁਸੀਂ ਨੇ?
ਅੱਜ ਮੈਂ ਗੇੜਾ ਦੇਣਾ ਸਾਰੀ ਪਬਲਿਕ ਦੇ ਵਿੱਚ ਲੋਹੜੀ ਦੇ ਨਾਂ ਦਾ।
ਅੱਛਾ,
ਜਿਹਾ ਜਿਹਾ ਕੋਈ ਸਰਦਾ ਸਮਾਨ ਹੈ, ਚਰਨੇ ਦੀ ਸਟੇਜ ਤੋਂ ਲੈ ਕੇ ਤੁਰ ਕੇ ਗੇੜਾ ਦੇਣਾ ਸਾਰੀ ਮੰਡੀ 'ਚ।
ਹਾਂਜੀ, ਵਧਾਈ। ਉਹ ਮੈਨੂੰ ਦੇ ਸਕਦਾ।
ਕੋਈ ਦੱਸ ਦਿਓ, ਕੋਈ ਵੀਹ ਦੋ ਲੋਹੜੀ ਮਨਾਉਣੀ ਹੈ ਮਿੱਤਰਾਂ ਨੇ।
ਚੱਲ ਸ਼ੁਰੂ ਕਰ, ਚੱਲ।
ਮੈਨੂੰ ਵਧਾਈਆਂ ਲੋਹੜੀ ਦੀਆਂ, ਤੈਨੂੰ ਮੈਨੂੰ ਵਧਾਈਆਂ ਲੋਹੜੀ ਦੀਆਂ।
ਓਏ ਆ ਮਰ ਕੇ ਨਾ ਤੋੜ, ਲੈ ਬਈ ਤਾਇਆ।
ਨੱਚ ਲੈਂਦੇ।
ਓਏ ਦਿਨ ਖੁਸ਼ੀਆਂ ਦਾ ਲੋਹੜੀ ਦਾ,
ਰੋਜ਼ ਰੋਜ਼ ਓਏ ਆਵੇ ਇਹ ਦਿਨ ਖੁਸ਼ੀਆਂ ਦਾ, ਰੋਜ਼ ਰੋਜ਼ ਓਏ ਆ ਇਹ ਦਿਨ ਖੁਸ਼ੀਆਂ ਦਾ।
ਦਿਨ ਖੁਸ਼ੀਆਂ ਦਾ ਰੋਜ਼ ਰੋਜ਼ ਨਹੀਂ ਆਉਣਾ ਓਏ ਦਿਨ ਰੋਜ਼
ਲਿਆਓ ਚਰਨੇ ਕਹਾਂ ਤੁਰੀਏ, ਲਿਆਓ
ਜਾਵੇ।
ਲਓ ਬਾਈ,
ਬਈ, ਦਾਨ ਕਰੋ ਸਰਦਾ ਸਮਾਨ, ਸਾਡੀ ਡਫਲੀ ਭਰ ਕੇ ਤੋਰੋ ਮਾਇਆ ਦੀ।
ਆ ਵਜਾ, ਆ ਵਜਾ ਤਾਂ ਵਜਾ।
ਲਿਆਓ ਬਈ ਓਏ ਲੋਹੜੀ ਦਾ ਤਿਉਹਾਰ ਆ। ਲਿਆਓ ਜੀ, ਲੋਹੜੀ ਦਾ ਤਿਉਹਾਰ ਦਿਓ ਸਾਨੂੰ ਅੱਜ।
ਉਧਰ
ਆਇਆ ਆ ਜੋਗਰਾਜ ਕੋਲੇ, ਆ ਜੋਗਰਾਜ ਕੋਲੇ।
ਜੋਗਰਾਜ ਜੀ,
ਵਧਾਈਆਂ,
ਲਿਆਓ ਜੀ ਵਧਾਈਆਂ ਲੋਹੜੀ ਦੀਆਂ।
ਲਓ ਜੀ,
ਦਿਨ ਖੁਸ਼ੀਆਂ
ਲਿਆਓ ਬਈ ਓਏ ਲੋਹੜੀ ਦੀਆਂ ਵਧਾਈਆਂ।
ਦਿਓ ਲੋਹੜੀ ਦੀਆਂ।
ਰਾਜੂ ਲੱਗਾ ਲੋਹੜੀ ਮਨਾਉਣ ਬਾਈ ਅੱਜ।
ਲੋਹੜੀ ਮਨਾ ਰਹੇ ਆ ਬਾਈ ਅੱਜ।
ਮੈਂ ਮੈਂ ਵਜਾਉਣਾ, ਤੂੰ ਫੜ, ਮੈਂ ਵਜਾਉਣਾ। ਆਹਾ, ਦਿਨ ਖੁਸ਼ੀਆਂ ਦਾ ਆਇਆ ਲੋਹੜੀ ਦਾ।
ਅੱਛਾ, ਵਜਾ ਫਿਰ। ਵਜਾਓ ਜੀ, ਵਜਾਓ। ਲਿਆਓ ਬਾਈ ਓਏ ਲੋਹੜੀ ਦਾ ਤਿਉਹਾਰ ਦਿਓ।
ਲੋਹੜੀ ਦਾ ਧਿਆਨ ਦਿਓ ਬਈ, ਲੋਹੜੀ ਦਾ
ਲਿਆਓ ਬਈ ਲੋਹੜੀ ਦਿਓ ਅੱਜ ਮਿੱਤਰੋ ਸਾਨੂੰ।
ਸਾਨੂੰ ਦਿਓ ਲੋਹੜੀ,
ਊਂ ਤਾਂ ਰੋਜ਼ੇ ਮੰਡੀ ਚ ਆਉਂਦੇ ਆ, ਪਰ ਅਸੀਂ ਲੋਹੜੀ ਮਨਾਉਂਦੇ ਅੱਜ ਜੋਨੀ।
ਚਲੋ ਉਧਰ ਉਧਰ, ਉਹਨਾਂ ਉਹਨਾਂ ਕਣੀ, ਉਹਨਾਂ ਕਣੀ।
ਲੋਹੜੀ ਦੀਆਂ।
ਜਿਆਦਾ ਦਾਨ ਸਰਦਾ ਸਮਾਨ ਕਰੋ ਸਾਨੂੰ ਅੱਜ।
ਆਜੇ ਕਰੋ ਸਾਨੂੰ ਸਾਤਾ ਸਵਾ, ਦਿਨ ਖੁਸ਼ੀਆਂ ਦਾ ਆਇਆ।
ਲਿਆਓ ਜੀ ਲੋਹੜੀ ਅੱਜ।
ਫੇ ਲੋਹੜੀ ਐ।
ਲੋਹੜੀ ਅੱਜ ਲੋਹੜੀ।
ਹਾਂ,
ਜਵਾਕ ਨਹੀਂ ਮੰਗਿਆ ਕਰਦੇ, ਜਵਾਕ ਆ ਰਾਜੂ।
ਜਵਾਕ ਹੀ ਅਸੀਂ।
ਹਾਂ, ਰਾਜੂ ਜਵਾਕ ਆ।
ਔਰ
ਓ ਬਾਵਾ ਤੇਰੇ, ਚੱਲ ਓਏ
ਬਾਬਾ ਚੱਲ ਵੇ,
ਚਲੋ ਜੀ
ਆ ਜਾ।
ਦਿਨ ਖੁਸ਼ੀਆਂ ਦਾ ਮੈਨੂੰ ਵਧਾਈਆਂ।
ਰਾਜੂ, ਪਹਿਲਾਂ ਕਿੰਨੀ ਕੁ ਮੰਗੇ ਲੋਹੜੀ ਜਵਾਕ ਹੁੰਦੇ ਹੋਏ?
ਬੜੇ ਮੰਗੀ ਹੈ ਜੀ, ਬਹੁਤ ਲੋਹੜੀਆਂ ਮੰਗਦੇ ਹੁੰਦੇ।
ਕਿਵੇਂ ਕਿਵੇਂ ਕਰਦੇ ਹੁੰਦੇ ਸੀ ਉਦੋਂ?
ਅਸੀਂ ਤਾਂ ਕਹਿੰਦੇ ਆ ਲੋਹੜੀ ਮੰਗਾਂਗੇ ਅੱਜ, ਭੂਤ ਪਿੰਨੇ, ਖਿੱਲਾਂ,
ਅੱਛਾ,
ਹਾਂ, ਹੋਰ
ਰਿਉੜੀਆਂ,
ਹਾਂ,
ਅਸੀਂ ਸਾਰਾ ਕੁਝ ਮੰਗਦੇ ਆ ਜੀ।
ਸਾਰਾ ਕੁਝ ਮੰਗਦੇ ਆ।
ਬਚਪਨ ਯਾਦ ਆ ਗਿਆ ਹੋਊਗਾ।
ਬਚਪਨ
ਹਾਂ, ਬਚਪਨ ਯਾਦ ਆ ਗਿਆ, ਅੱਜ ਲੋਹੜੀ ਮੰਗਦੇ ਆ।
ਬਚਪਨ ਯਾਦ ਆ ਗਿਆ ਵਿੱਚ, ਦੇਖ ਸਕਦੇ ਹੋਗੇ।
ਹਾਂ, ਉਹ ਲਿਆਓ ਬਈ, ਲੋਹੜੀ ਦਾ ਤਿਉਹਾਰ ਮਨਾਓ ਸਾਡਾ ਅੱਜ।
ਹਾਂ,
ਕੋਈ ਦਸ ਦਿਓ, ਕੋਈ ਪੰਜ ਦਿਓ, ਕੋਈ ਰੁਪਈਆ ਦਿਓ,
ਚੱਕ
ਦਿਓ ਕੋਈ ਲੋਹੜੀ ਦਾ ਤਿਉਹਾਰ ਮਨਾਓ।
ਆ ਗਿਆ, ਆ ਗਿਆ।
ਲੋਹੜੀ ਦਿਓ।
ਚੱਲ ਬਾਈ ਜਗਦੀਪ, ਤੇਰੀ ਵਾਰੀ ਆ।
ਆਓ ਜੀ, ਲੋਹੜੀ ਮਨਾਓ ਜੀ ਸਾਡੀ। ਹੋਰ
ਓਏ ਮਈ ਦੇ ਦੇਣਾ,
ਆ ਉਰੀ ਆ, ਉਧਰ
ਲਿਆਓ ਜੀ,
ਮਈ ਦੇ ਦੇਣਾ, ਉਹ ਬਿਜੀ ਨੇ।
ਨਾ ਜਾ,
ਲੈ ਸਾਡੀ ਲੋਹੜੀ ਦਿਓ ਜੀ,
ਉਧਰ ਇੱਧਰ ਆ ਜਾ।
ਖੜ ਦੇ, ਮੈਂ ਖੁੱਲੇ ਲਿਆ ਕੇ।
ਖੁੱਲੇ ਦਿਓ ਜੀ,
ਤੂੰ ਮੈਨੂੰ ਚਾਰ ਸੌ ਆ ਖੁੱਲੇ ਦੇ ਸਾਰੇ।
ਥੱਲੇ ਤਾਂ ਆਹੀ ਨੇ ਜੀ।
ਚੱਲ ਫਿਰ ਤਿੰਨ ਸੌ ਦੇ ਦੇ, ਆ ਚੱਕ।
ਤਿੰਨ ਸੌ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ।
ਆ ਜਾਓ ਬਈ ਓਏ,
ਆਏ
ਲੋ ਬਾਈ,
ਇਹੀ
ਉਹ ਚੱਲ ਗੇੜਾ ਦਿੰਨੇ
ਤੇਰਾ ਦਿੰਦੇ ਆ।
ਆ। ਲਓ ਜੀ, ਮੈਂ ਲਓ ਪੰਜਾਹ।
ਸਾਨੂੰ ਲੋਹੜੀ ਦਾ ਤਿਉਹਾਰ ਦਿਓ ਬਾਈ।
ਲੋ ਬਾਈ ਜੀ, ਲੱਗਿਆਂਗੇ ਲੋਹੜੀ ਮਨਾਉਣ ਅੱਜ।
ਹਾਂਜੀ,
ਬਚਪਨ ਚ ਪਹਿਲਾਂ ਜਿਵੇਂ ਆਪਾਂ ਲੋਹੜੀ ਮੰਗਣ ਜਾਇਆ ਕਰਦੇ, ਉਹ ਹਾਲ ਕਰ ਲਿਆ ਅੱਜ।
ਹਾਂ ਜੀ, ਲੋਹੜੀ ਮਨਾਉਂਦੇ ਆ ਜੀ, ਲੋਹੜੀ ਅੱਜ। ਲਿਆਓ ਬਈ, ਦਾਨ ਕਰੋ ਲੋਹੜੀ ਦਾ ਅੱਜ, ਜੋ ਮਰਜ਼ੀ ਕਰੋ ਸਾਨੂੰ ਲੋਹੜੀ ਦਾ ਤਿਉਹਾਰ।
ਸਾਨੂੰ ਦਾਨ ਮੈਨੂੰ ਵਧਾਈਆਂ।
ਲਿਆਓ ਜੀ।
ਲਓ ਜੀ,
ਚਲੋ ਜੀ, ਇੱਕ ਬੱਕਰੋ ਯਾਰ, ਕਰਦੇ ਕਰਦੇ ਦਸ ਕੁ ਮਿੰਟ ਕਿਹੜਾ ਦੇ ਦਈਏ।
ਹਾਂਜੀ, ਖਰਚਾ ਦਸ ਕੁ ਮਿੰਟ ਗੇੜਾ ਦੇ ਦਈਏ। ਅੱਜ ਸਾਡਾ ਤਿਉਹਾਰ ਮਨਾਉਂਦੇ ਆ ਜੀ ਲੋਹੜੀ ਦਾ।
ਦਾਤਾ ਮਾਲਕਾ ਦਿਨ ਖੁਸ਼ੀਆਂ ਇੱਕ ਮਾਲਕ।
ਦੁਕਾਨਾਂ ਵਾਲਿਓ, ਲੋਹੜੀ ਮਨਾਓ ਸਾਡੀ ਅੱਜ, ਜੋ ਮਰਜ਼ੀ ਚਾਹੇ ਰੁਪਈਆ ਦਿਓ ਸਾਨੂੰ, ਖਾਲੀ ਨਾ ਮੋੜੋ,
ਹਾਂ ਹਾਂ, ਦਿਨ ਖੁਸ਼ੀਆਂ ਦਾ।
ਸਾਰਿਆਂ ਨੂੰ ਲਵਾਂਗੇ।
ਹਾਂ,
ਰਾਜੂ ਨੇ ਲਾਦੀ ਰੌਣਕ ਅੱਜ।
ਲਿਆਓ ਜੀ,
ਲਓ ਜੀ,
ਲਓ ਜੀ,
ਚਲੋ ਜੀ ਚਲੋ।
ਚੱਲ ਗੀਤ ਗਾ ਪਰਮਜੀਤ।
ਆ ਦਿਨ
ਸੌ ਘੱਟ ਵੀ ਕਰਦੇ।
ਉਹ ਲਿਆਓ ਬਈ ਲੋਹੜੀ ਦਾ ਤਿਉਹਾਰ। ਵਾਹ ਜੀ ਵਾਹ, ਲਾਣੇਦਾਰਾ।
ਬਾਬੇ ਨੂੰ ਆ ਤੇ
ਚੱਲ ਬਈ,
ਉਹ ਲਿਆਓ ਬਈ ਲੋਹੜੀ ਦਾ ਤਿਉਹਾਰ, ਓਏ ਲੋਹੜੀ ਦਾ ਤਿਉਹਾਰ ਮਨਾਓ ਸਾਡਾ।
ਖੁਸ਼ੀਆਂ ਦਾ। ਹਾਂ ਬਲਾਜ
ਅੱਛਾ ਜੀ, ਲਿਆਓ।
ਇੱਕ ਦਾਤਾ ਮਾਲਕਾ ਦਿਨ ਖੁਸ਼ੀਆਂ ਦਾ, ਇੱਕ ਦਾਤਾ ਮਾਲਕਾ ਦਿਨ ਖੁਸ਼ੀਆਂ ਦਾ।
ਹਾਂ, ਉਹ ਬਾਈ ਲੋਹੜੀ ਦਾ ਤਿਉਹਾਰ ਮਨਾਓ ਸਾਡਾ, ਲੋਹੜੀ ਦਾ ਤਿਉਹਾਰ ਬਾਈ ਸੰਗਤ ਵਾਲਿਆ।
ਪੂਰਾ ਮੇਲਾ ਪਿੱਛੇ ਲਾਈ ਫਿਰਦਾ ਰਾਜੂ, ਇਹੀ ਗੱਲ ਨਹੀਂ।
ਹਾਂ,
ਜਾਂ ਭਾਈ ਜੋ ਮਰਜ਼ੀ ਦੇ ਦੇ ਦਾਨ।
ਸਾਨੂੰ ਦੇ ਰੋੜੀ, ਸਾਨੂੰ ਦੀਵੇ ਜੋੜੀ,
ਲਿਆਓ ਜੀ, ਲੋਹੜੀ ਦਿਓ ਸਾਨੂੰ।
ਕਿਵੇਂ ਕਿਵੇਂ
ਸਾਨੂੰ ਦੇ ਰੋੜੀ ਤੇਰੇ ਦੀਵੇ ਜੋੜੀ,
ਲਿਆਓ ਜੀ, ਲਿਆਓ ਜੀ, ਲਿਆਓ ਜੀ। ਚੱਲ ਬਈ,
ਦੁਬਾਰੇ ਗਾ।
ਸਾਨੂੰ ਦੇ ਰੋੜੀ ਤੇ ਦੀਵੇ ਜੋੜੀ।
ਕੋਈ ਨਹੀਂ ਕੋਈ ਨਹੀਂ, ਸਭ ਦੇ ਦੇਣਗੇ ਜਿੰਨੇ ਦੇਣੇ ਨੇ।
ਚਲੋ ਜੀ, ਅੱਗੇ ਚੱਲਦੇ ਆ ਜੋ।
ਲਿਆਓ ਜੀ, ਲੋਹੜੀ ਮਨਾਓ ਸਾਡੀ। ਉਹ ਖੇਡਾਂ ਵਾਲਿਆ ਬਾਈ, ਲੋਹੜੀ ਮਨਾ ਸਾਡੀ ਅੱਜ, ਸਰਦਾ ਸਮਾਨ ਦੇ ਚੇ ਦੱਸ ਦੇ।
ਰੋੜੀ ਦੀਆਂ ਵਧਾਈਆਂ।
ਲਓ ਜੀ, ਆ ਚੱਕ ਬਾਈ ਚਾਲੀ, ਇੱਕ ਮੈਨੂੰ ਮੋੜ ਦੇ ਪੰਜਾਹ ਨੇ। ਆ ਜਾ ਓਏ।
ਚਲੋ ਜੀ, ਅੱਗੇ ਚੱਲਦੇ ਆ ਜਾਓ।
ਇਹ ਬਾਈ ਰਾਜੂ ਮਨਾ ਰਿਹਾ ਸਾਡਾ ਲੋਹੜੀ।
ਹਾਂ, ਰਾਜੂ ਕਹਿੰਦਾ ਅੱਜ ਆਪਾਂ ਬਚਪਨ ਯਾਦ ਕਰਨਾ, ਕਹਿੰਦਾ ਉਹੀ ਗੱਲ ਹੋ ਗਈ ਅੱਜ ਤਾਂ।
ਹੋਰ ਜੀ, ਅੱਜ ਸਾਡਾ ਬਚਪਨ ਯਾਦ ਆ ਗਿਆ, ਅੱਜ ਬਚਪਨ ਯਾਦ ਆ ਗਿਆ, ਬਚਪਨ।
ਆਇਆ ਫਿਰ ਭੱਜਿਆ ਭੱਜਿਆ।
ਓ ਲਿਆਓ ਬਈ, ਲੋਹੜੀ ਦਾ ਤਿਉਹਾਰ ਮਨਾਓ ਮੁੰਡਿਓ। ਦਾਨ ਸਰਦਾ ਸਮਾਨ ਦਿਓ ਸਾਨੂੰ, ਚਾਹੇ ਕੋਈ ਦਸ ਦਿਓ, ਪੰਜ ਦਿਓ, ਜਿਹੜਾ ਸਰਦਾ ਉਹ ਦਿਓ।
ਲੈ ਵੀ ਦੀਪੀ ਦੀ ਵਾਰੀ,
ਲਿਆਓ ਜੀ, ਲੋਹੜੀ ਦਾ ਤਿਉਹਾਰ ਅੱਜ ਮਹਾਰਾਜਾ।
ਲੈ ਵੀ ਦੀਪੀ ਦੀ ਵਾਰੀ ਆ ਗਈ।
ਲਿਆਓ ਜੀ, ਲਿਆਓ ਫਿਰ। ਹਾਂ, ਸੌਦਾ ਕਰਾ ਦਈਏ ਦਾ। ਆ ਜਾ ਸੌਦਾ।
ਓ
ਦੰਦ ਤੋੜ ਕੇ ਮੈਂ ਇਹ ਵੀ ਪਾ ਦੇ ਇਹਨੂੰ ਕਿਹਾ ਯਾਰ। ਇਹਨੂੰ ਆਪਾਂ ਸਤਾਰਾਂ ਦੀ ਕਿਹਾ ਸੀ, ਮੈਂ ਸਾਢੇ ਸਤਾਰਾਂ ਦੀ ਪਾ ਦੇ। ਚੱਲ ਠੀਕ ਆ ਭਾਈ,
ਲੈ ਵੀ
ਕੀ ਗੱਲ ਰਹਿ
ਵੇਚਣੀ ਆ ਮੈਂ।
ਸੌਦਾ ਵੀ ਨਾਲ ਨਾਲ ਚੱਲਦਾ।
ਗਈ, ਕੀ ਕਸਰ ਰਹਿ ਗਈ ਓਏ?
ਇਹਨੂੰ ਕਹਿਤਾ ਬਾਈ, ਮੈਂ ਉੱਨੀ ਹਜ਼ਾਰ ਨੌ ਸੌ ਨੜਿਨਵੇਂ ਦੀ ਵੀ ਨਹੀਂ ਦਿੰਦਾ, ਪੂਰੇ ਵੀਹ ਦੀ ਦਊਂਗਾ।
ਸਾਲਾ ਆਪਣਾ
ਦੁਬਾਰਾ ਬੋਲ, ਦੁਬਾਰਾ।
ਕਿੰਨੇ ਕਿੰਨੇ ਦੀ ਬਾਈ?
ਵੀ ਉੱਨੀ ਹਜ਼ਾਰ ਨੌ ਸੌ ਨੜਿਨਵੇਂ ਦੀ ਵੀ ਨਹੀਂ ਦਿੰਦਾ ਹੈਗਾ, ਪੂਰੇ ਵੀਹ ਹਜ਼ਾਰ ਦੀ ਦੇਣੀ ਆ।
ਓਏ ਲੈ ਫੜ, ਮੈਂ ਤੈਨੂੰ ਸਾਈ ਮੇਰੇ ਲਵੋਂ।
ਹਾਂ, ਇਹਨੂੰ ਜਮਾ ਸਹੀ ਬੋਲਿਆਗਾ ਵੀ ਵੀਹ ਹਜ਼ਾਰ ਦੀ ਦੇਣੀ ਆ।
ਇਹਨੇ ਸਤਾਰਾਂ ਦੀ ਕਿਹਾ। ਓ ਬਾਈ ਉਰਾ ਕਰ, ਓ ਸਤਾਰਾਂ ਦੀ ਕਿਹਾ,
ਇਹਨੇ ਸਾਢੇ ਸਤਾਰਾਂ ਕਹਿਤਾ ਯਾਰ।
ਸਾਢੇ ਸਤਾਰਾਂ ਕਹਿਤਾ।
ਹਾਂ ਹਾਂ,
ਆ ਲੈ ਬਸ ਫਿਰ ਪੂਰੀ ਅਠਾਰਾਂ ਦੀ ਹੋ ਗਈ।
ਨਾ ਮਹਾ ਜਮੀ ਨਹੀਂ,
ਲੋਹੜੀ ਦਾ ਦਿਨ ਹੈ।
ਲੋਹੜੀ ਦਾ ਦੇਣਾ ਮੰਨ ਜਾ ਬਾਬਿਆਂ ਨੂੰ।
ਮਹਾ ਜੇ ਕੋਈ ਗੱਲ ਨਹੀਂ। ਨਾ ਨਾ ਬਾਈ, ਤੈਨੂੰ ਮੈਂ ਪਹਿਲਾਂ ਕਹਿ ਕੇ ਆਇਆ ਉੱਥੇ, ਮਹਾ ਵੀਹ ਤੋਂ ਘੱਟ ਦਿੰਦਾ ਨਹੀਂ ਹੈਗਾ।
ਕਿੰਨੇ ਦੀ ਨਹੀਂ ਦਿੰਦਾ ਤੂੰ ਕਹਿ ਜੀ।
ਮਹਾ ਇੱਕ ਰੁਪਿਆ ਘੱਟ ਵੀ ਨਹੀਂ ਦਿੰਦਾ ਬਾਈ।
ਇਹਦਾ ਲੇਰਾ ਹੀ ਮਰ ਲਾ ਵੀਰੇ ਓਏ।
ਉੱਨੀ ਹਜ਼ਾਰ ਨੌ ਸੌ ਨੜਿਨਵੇਂ ਦੀ।
ਹਾਂ ਹਾਂ,
ਹਾਂ,
ਲੈ ਸਾਢੇ ਅਠਾਰਾਂ ਹਜ਼ਾਰ ਦੀ ਬੱਕਰੀ ਦੇ
ਚਾ
ਮਹਾ ਯਾਰ ਜਮੀ ਨਹੀਂ ਬਾਈ, ਮਹਾ ਸਾਢੇ ਉੱਨੀ ਦੀ ਵੀ ਨਹੀਂ ਦਿੰਦਾ ਯਾਰ, ਹੋਰ ਦੱਸ।
ਹੋ ਗਈ। ਅਸੀਂ ਉਹਨੂੰ ਪੁੱਛ ਕੇ ਨਹੀਂ ਹਜ਼ਾਰ ਪਾਇਆ ਯਾਰ।
ਉਹ ਰੱਖ ਲਾ ਯਾਰ, ਕਦਰ ਕਰ ਬੰਦੇ ਦੀ।
ਮਹਾ ਜਮੀ ਨਹੀਂ ਬਾਈ।
ਹੁਣ ਮੈਂ ਨਾਲ ਢਾਈ ਹਜ਼ਾਰ ਉਲਟਾਈ ਜਾਂਦਾ ਭਾਈ ਨੇ ਤੇ ਤੂੰ ਰੱਖ ਲਾ ਹੁਣ
ਬਾਈ ਪਹਿਲਾਂ ਤੇਰੀ ਕਦਰ ਕੀਤੀ ਨੀ ਗੀ, ਜੋ ਤੂੰ
ਉੱਨੀ ਦੇ
ਬਸ।
ਆਇਆ ਤੇਰੀ ਕਦਰ ਕੀਤੀ ਹੈ ਨਾ।
ਭਰਾਵਾ, ਲੈ ਉੱਨੀ ਦੀ ਹੋ
ਚਾ ਹੋ
ਮਹਾ ਜਮੀ
ਗਈ ਜਾਂ ਉੱਨੀ
ਗਈ ਉੱਨੀ ਦੀ। ਚੱਲ ਚੱਲ,
ਨਹੀਂ ਯਾਰ, ਮਹਾ ਸਾਢੇ
ਦੀ ਕਰਤੀ ਹੁਣ ਪੰਜ
ਹੋ ਗਈ,
ਉੱਨੀ ਦੀ ਵੀ ਨਹੀਂ ਦਿੰਦਾ ਯਾਰ, ਪੂਰੇ
ਸੌ ਵੀ ਹੋ ਯਾਰ।
ਅੱਜ ਹੋ ਹੋ ਗਈ, ਹੋ
ਵੀਹ ਦੀ ਦੇਣੀ ਆ ਬਾਈ ਬੱਕਰੀ। ਮਹਾ ਜਮੀ
ਦੀਪੀ ਅੜ ਗਿਆ।
ਗਈ,
ਮਹਾ ਜਮੀ ਨਹੀਂ ਯਾਰ,
ਉਹ ਠੀਕ ਆ ਯਾਰ।
ਓਏ ਹੋ ਗਈ।
ਮਹਾ ਜਮੀ ਨਹੀਂ। ਗੋਪੀ ਬੱਕਰੀ ਦਾ ਦੇਖ ਯਾਰ ਤੂੰ ਕਿੱਡੀ ਵੱਡੀ ਹੈਗੀ।
ਦੰਦ ਤੋੜੀ ਖੜੀ।
ਛੱਤੀ ਕਾਹਨੂੰ ਦੰਦ ਤੋੜੇ ਹੋਏ ਨੇ ਯਾਰ ਇਹਦੇ?
ਹਾਂ, ਹੋਣਾ ਕਰ,
ਆ ਦੇ, ਆ ਦੇਖੀ ਬਾਈ ਬੱਕਰੀ,
ਖੜ ਜਾ।
ਛੇ ਦੰਦ ਪੱਠਾ ਯਾਰ।
ਟੁੱਟੇ ਹੋਏ ਨੇ ਰਾਜੂ,
ਉਹ ਕਾਹਨੂੰ ਯਾਰ ਸਾਈਡਾਂ ਵਾਲੇ
ਟੁੱਟ ਰਹੇ ਨੇ ਬਾਈ, ਟੁੱਟ ਰਹੇ ਸਾਈਡਾਂ ਚੋਂ।
ਇਹ ਟੁੱਟੇ ਹੋਏ ਨੇ ਯਾਰ, ਜਾਂ ਟੁੱਟੇ ਹੋਏ ਨੇ, ਇਹ ਗੱਲ ਨਾ ਕਰ, ਟੁੱਟੇ ਹੋਏ ਨੇ।
ਹਾਂ, ਸਾਈਡਾਂ ਚੋਂ, ਸਾਈਡਾਂ ਚੋਂ ਟੁੱਟ ਰਹੇ ਨੇ,
ਬਾਹਰ
ਠੀਕ ਆ ਫਿਰ,
ਸਾਈਡਾਂ ਚੋਂ ਟੁੱਟ ਰਹੇ ਨੇ, ਓਏ ਸਾਈਡਾਂ ਚੋਂ ਟੁੱਟ ਰਹੇ ਨੇ।
ਯਾਰ ਟੁੱਟੇ ਹੋਣਗੇ ਯਾਰ। ਮੇਰੀ ਗੱਲ ਸੁਣ, ਨਹੀਂ ਬਾਈ ਮੈਨੂੰ ਪਤਾ ਹੈਗਾ ਵੀ ਮੇਰੀ ਬੱਕਰੀ ਵਿਕੂਗੀ ਵੱਧ ਦੀ। ਹੋਰ ਕੱਚੀ ਗੱਲ ਦਾ ਫਾਇਦਾ ਕੀ ਆ? ਇਹਨੂੰ ਕਹਿੰਦਾ ਵੀਹ ਹਜ਼ਾਰ ਦੀ, ਕੋਈ ਗੱਲ ਨਹੀਂ, ਸਾਂਭ ਕੇ ਵਿਕ ਜੂਗੀ।
ਓਏ ਅੱਜ ਨਹੀਂ ਵਿਕਦੀ, ਹਜੇ ਕੱਚੀ ਪੱਕੀ ਐ, ਹਜੇ ਨਹੀਂ ਵਿਕਦੀ। ਦੋ ਮਿੰਟ ਖੜ ਜਾ,
ਹਾਂ, ਫਰਕ ਕਿੰਨਾ ਕੁ ਰਹਿ ਗਿਆ?
ਹੈ ਬਾਈ ਇਹਦੋਂ ਬਾਈ ਮੈਂ ਪਹਿਲਾਂ ਪੈਂਤੀ ਹਜ਼ਾਰ ਰੁਪਇਆ ਮੰਗਿਆ ਸੀਗਾ, ਇਹ ਕਹਿੰਦਾ ਮੇਰੇ ਵਾਸਤੇ ਦੱਸ ਦੇ, ਮਹਾ ਤੇਰੇ ਵਾਸਤੇ ਬਾਈ ਹਜ਼ਾਰ ਦੀ ਆ।
ਇੱਕ ਹਜ਼ਾਰ ਦਾ
ਖੜ ਜਾ। ਇਹ ਤਾਂ ਸਾਡਾ ਹੀ ਆ, ਸਾਈ ਦਾ ਸਾਡਾ।
ਇਹ ਕਹਿੰਦਾ ਜਮਾ ਇੱਕੋ ਹੀ ਦੱਸ ਦੇ, ਮਹਾ ਵੀਹ ਹਜ਼ਾਰ ਤੋਂ ਘੱਟ ਦਿੰਦਾ ਨਹੀਂਗਾ ਮੈਂ।
ਅੱਛਾ, ਹੁਣ ਕਿੰਨਾ ਫਰਕ ਰਹਿ ਗਿਆ?
ਓਏ ਐ ਕਰ, ਉੱਨੀ ਦਿੰਨੇ ਆ,
ਇਹ ਉੱਨੀ ਹਜ਼ਾਰ ਰੁਪਇਆ ਲਾਉਂਦੇ ਨੇ ਬਾਈ। ਹਾਂ,
ਲੈ ਸਾਢੇ ਉੱਨੀ ਦੀ ਕਰ ਯਾਰ।
ਸਾਢੇ ਉੱਨੀ ਦੀ ਹੋ ਗਈ।
ਕਾਹਨੂੰ ਬਾਈ ਯਾਰ ਧੱਕੇ ਕਰਨਾ ਪਊਗੀ ਯਾਰ,
ਨਵੇੜ।
ਕਾਹਨੂੰ ਕਰੀ ਜਾਂਦਾ ਓਏ
ਕਾਹਨੂੰ ਯਾਰ? ਨਹੀਂ ਮੰਨੀ ਨਹੀਂ ਹੁੰਦੀ ਆ ਬਾਈ।
ਓਏ ਫੜੋ ਫੜ।
ਉਹ ਨਹੀਂ ਯਾਰ, ਨਹੀਂ ਨਹੀਂ ਯਾਰ,
ਘਰ ਫੜ ਲਾ।
ਹਰ ਓਏ ਹੋ ਗਈ, ਓ ਮੈਂ ਵੀ ਹੋ
ਕਾਹਨੂੰ ਯਾਰ।
ਹੁਣ ਕੱਟੇ ਯਾਰ ਪੰਜ ਸੌ
ਗਈ, ਹੋ ਗਈ ਓ ਮੈਂ ਵੀ।
ਬਾਈ ਇਹਨੂੰ ਮੈਂ ਪਹਿਲਾਂ ਯਾਰ ਜਵਾਨ, ਮੈਂ ਬਾਈ ਜ਼ਬਾਨ ਕੀਤੀ ਹੋਈ ਆ ਇਹਨੂੰ, ਮੈਂ ਇਹਨੂੰ ਜ਼ਬਾਨ ਕੀਤੀ ਹੋਈ ਹੈਗੀ ਵੀ ਮੈਂ ਇਹਨੂੰ ਵੀਹ ਤੋਂ ਘੱਟ ਦਿੰਦਾ ਨਹੀਂ ਹੈਗਾ।
ਆ ਚੱਲ ਆ, ਸਾਈ ਵਾਲਾ ਮੇਰਾ ਮੈਨੂੰ ਦੇ ਦੇ ਬਸ। ਹੋ ਗਈ, ਹੋ ਗਈ, ਹੋ ਗਈ, ਹੁਣ ਤਾਂ ਵੇਚਤੀ। ਫੜੋ ਮੈਂ ਵੀ।
ਪਰਾਂ ਹੋ ਜਾ।
ਆ ਚਲੋ ਰੇ, ਵੇਚਤੀ ਅਸੀਂ ਬੱਕਰੀ।
ਚੱਲ ਕੋਈ ਨਾ,
ਲੈ ਪੈਸੇ ਅਸੀਂ ਲੈਣੇ, ਲੋਹੜੀ ਮੰਗ ਕੇ ਆਉਨੇ ਆ ਥੱਲੇ।
ਹਾਂ ਜਾ ਜਾ।
ਚੱਲ ਉਹ ਫੇਰ ਲੈਨੇ ਆ ਕੇ ਆ ਕੇ।
ਲੋੜੀ ਹੁਣ ਲੋੜੀ ਲੈ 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 ਹੁਣੇ ਲੈ
ਪੰਜ ਸੌ ਰੁਪਇਆ ਘਾਟਾ ਪਵਾਤਾ ਤਾਂ ਹੁਣ ਪੰਜ ਸੌ ਰੁਪਿਆ
ਲੋਹੜੀ ਦੇ ਸਾਨੂੰ।
ਆ ਛੱਡ ਦੇ।
ਘਾਟਾ ਪਵਾਤਾ ਤਾਂ ਹੁਣ। ਹੋਰ
ਹਾਂ ਹਾਂ, ਲੋਹੜੀ ਦੇ।
ਨਹੀਂ ਯਾਰ, ਲੋਟ ਡਿੱਗੀ।
ਕਾਹਨੂੰ ਬੱਕਰੀ ਦਾ ਦੇ ਕਿੱਡੀ ਵੱਡੀ ਦੀ ਯਾਰ। ਉਹ ਐ ਕੀ ਹੁੰਦਾਗਾ, ਮੈਂ ਵੀ ਲੈ ਕੇ ਆਇਆ ਸੀ ਹੁਣ।
ਲੈ ਸਾਡੀ ਲੋਹੜੀ ਦੇ ਦੇ ਚੰਗਾ ਹੁਣ, ਸਾਡੀ ਲੋਹੜੀ ਦੇ ਦੇ ਦੋਵਾਂ ਦੀ।
ਦੇ ਦੇਣਾ ਕੋਈ ਨਾ ਤੈਨੂੰ।
ਤੇਰੀ ਬੱਕਰੀ ਬਕਿਆਈ ਆ।
ਚੰਗਾ।
ਦੇ ਦੂਗਾ, ਨਹੀਂ ਪਾਦਾ ਹੁਣ ਰਾਜੂ।
ਚੱਲ ਚੱਲ, ਅੱਗੇ ਚੱਲਦੇ ਆ।